Great Punjab T V ਦੇਖ ਰਹੇ ਹੋ, ਇਸ ਵਕਤ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਲੁਧਿਆਣਾ ਦੇ ਨਾਲ ਇੱਕ ਪਿੰਡ ਤਲਵੰਡੀ ਕਲਾਂ ਦੀਆਂ, ਜਿੱਥੇ ਕਿ ਅ, ਦੇਖ ਸਕਦੇ ਹੋ ਕਿ ਸਰਕਾਰ ਦਾ ਪੀਲਾ ਪੰਜਾ ਇੱਥੇ ਥੋੜ੍ਹੀ ਹੀ ਦੇਰ ਪਹਿਲਾਂ ਜੋ ਕਿ ਚਲਾਇਆ ਗਿਆ ਸੀਗਾ। ਸੋ ਇਹ ਘਰ ਹੈ ਜਿੱਥੇ ਕਿ ਐਨਡੀਪੀਐਸ ਦੇ ਅ, ਮਾਮਲੇ ਨੇ ਇਹਨਾਂ ਦੇ ਉੱਤੇ ਦਰਜ ਕੀਤੇ ਗਏ ਨੇ। ਅ, ਕਈ ਅ, ਪਹਿਲਾਂ ਤੋਂ ਹੀ ਕਈ ਮਾਮਲੇ ਇਹਨਾਂ ਤੇ ਦਰਜ ਸੀ, ਤਕਰੀਬਨ ਅ, ਜੋ ਨੌਂ ਮਾਮਲੇ ਇਸ ਘਰ ਦੇ ਵਿੱਚ ਔਰ ਅ, ਉਸ ਘਰ ਦੀ ਜੇਕਰ ਗੱਲ ਕਰੀਏ ਤਾਂ ਉਸ ਘਰ ਦੇ ਵਿੱਚ ਵੀ ਤਕਰੀਬਨ ਅ, ਤਿੰਨ ਅ, ਤਿੰਨ ਮਾਮਲੇ ਜੋ ਪਹਿਲਾਂ ਤੋਂ ਹੀ ਦਰਜ ਸੀਗੇ ਔਰ ਅ, ਜੋ ਹੁਣ ਸਰਕਾਰ ਦਾ ਪੀਲਾ ਪੰਜਾ ਇੱਥੇ ਚਲਾਂ ਚੱਲਦਾ ਦਿਖਾਈ ਦਿੱਤਾ ਵਾ। ਲਗਾਤਾਰ ਅ, ਜੋ ਕਿ ਅ, ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਵਿਰੁੱਧ ਜੰਗ ਛਿੜੀ ਹੋਈ ਹੈ, ਜੰਗ ਦਾ ਆਗਾਜ਼ ਕੀਤਾ ਹੋਇਆ ਵਾ ਔਰ ਅ, ਜੋ ਉਸ ਦੀਆਂ ਤਸਵੀਰਾਂ ਹੁਣ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਅ, ਜੋ ਪੰਜਾਬ ਸਰਕਾਰ ਨੇ ਗੱਲ ਸਾਫ਼ ਕਰ ਦਿੱਤੀ ਹੈ ਕਿ ਪੰਜਾਬ ਦੇ ਵਿੱਚ ਨਸ਼ੇ ਦਾ ਕੋੜਾ ਹੁਣ ਨਹੀਂ ਰਹਿਣ ਦਿੱਤਾ ਜਾਵੇਗਾ। ਪੰਜਾਬ ਦੇ ਵਿੱਚ ਅ, ਜੋ ਨਸ਼ਾ ਵਾ, ਜੋ ਨਸ਼ਾ ਤਸਕਰ ਨੇ, ਉਹਨਾਂ ਨੂੰ ਜੜ੍ਹ ਤੋਂ ਖਤਮ ਕੀਤਾ ਜਾਵੇਗਾ। ਔਰ ਤਸਵੀਰਾਂ ਦੇਖ ਸਕਦੇ ਹੋ, ਭਾਰੀ ਗਿਣਤੀ ਦੇ ਵਿੱਚ ਇੱਥੇ ਪੁਲਿਸ ਪ੍ਰਸ਼ਾਸਨ ਮੌਜੂਦ ਹੈ ਔਰ ਅ, ਜੋ ਇਹ ਘਰ ਨੇ, ਇਹਨਾਂ ਘਰਾਂ ਨੂੰ ਅ, ਜੋ ਕਿ ਢਾਇਆ ਗਿਆ ਵਾ। ਪੀਲਾ ਪੰਜਾ ਜੋ ਲੁਧਿਆਣੇ ਦੇ ਵਿੱਚ ਇਸ ਤੋਂ ਪਹਿਲਾਂ ਵੀ ਕਈ ਥਾਵਾਂ ਤੇ ਚੱਲਿਆ ਵਾ, ਪੂਰੇ ਪੰਜਾਬ ਭਰ ਦੇ ਵਿੱਚ ਇਹ ਚੀਜ਼ ਜੋ ਕਿ ਦੇਖਣ ਨੂੰ ਮਿਲ ਰਹੀ ਹੈ, ਯਾਨੀ ਕਿ ਨਸ਼ਿਆਂ ਦੇ ਵਿਰੁੱਧ ਜੋ ਕਾਰਵਾਈ ਹੈ ਲਗਾਤਾਰ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਔਰ ਅ, ਜੋ ਲੋਕ ਅ, ਪਹਿਲਾਂ ਤੋਂ ਅ, ਜੋ ਅ, ਨਸ਼ੇ ਅ, ਜਿਨ੍ਹਾਂ ਦੇ ਉੱਤੇ ਮੁਕੱਦਮੇ ਦਰਜ ਸੀ, ਉਹਨਾਂ ਤੇ ਵੀ ਕਾਰਵਾਈ ਜੋ ਕਿ ਕੀਤੀ ਜਾ ਰਹੀ ਹੈ ਔਰ ਅ, ਜੋ ਨਵੇਂ ਜੋ ਅ, ਕਹਿ ਸਕਦੇ ਆ ਕਿ ਤਸਕਰ ਨੇ, ਉਹਨਾਂ ਨੂੰ ਵੀ ਲਗਾਤਾਰ ਫੜਿਆ ਜਾ ਰਿਹਾ ਹੈ। ਹਰ ਇੱਕ ਪਹਿਲੂ ਦੀ ਜਾਂਚ ਅ, ਬਰੀਕੀ ਦੇ ਨਾਲ ਕੀਤੀ ਜਾ ਰਹੀ ਹੈ ਔਰ ਇਹ ਅ, ਉਹ ਘਰ ਹੈ ਜਿਸ ਨੂੰ ਢਾਇਆ ਗਿਆ ਹੈ ਔਰ ਸਰਕਾਰ ਦਾ ਦੇਖ ਸਕਦੇ ਹੋ ਕਿ ਬੁਲਡੋਜ਼ਰ ਅ, ਜੋ ਮਾਨ ਸਰਕਾਰ ਦੇ ਵੱਲੋਂ ਅ, ਜੋ ਇਹ ਗੱਲ ਸਾਫ਼ ਕਰ ਦਿੱਤੀ ਗਈ ਸੀ ਕਿ ਪੰਜਾਬ ਦੇ ਵਿੱਚੋਂ ਨਸ਼ਾ ਕੱਢਿਆ ਜਾਵੇਗਾ, ਜੜ੍ਹ ਤੋਂ ਮੁਕਾਇਆ ਜਾਵੇਗਾ। ਔਰ ਹੁਣ ਜੋ ਦੇਖ ਸਕਦੇ ਹੋ ਕਿ ਅ, ਜੋ ਇਹ ਤਸਵੀਰਾਂ ਨੇ ਲੁਧਿਆਣੇ ਦੇ ਵਿੱਚ ਨਾਲ ਲੱਗਦੇ ਇੱਕ ਪਿੰਡ ਤਲਵੰਡੀ ਕਲਾਂ ਦੀਆਂ ਨੇ, ਜਿੱਥੇ ਕਿ ਅ, ਜੋ ਸਰਕਾਰ ਦਾ ਪੀਲਾ ਪੰਜਾ ਇੱਥੇ ਚੱਲਦਾ ਦਿਖਾਈ ਦਿੱਤਾ ਵਾ। ਸਰਕਾਰ ਦੇ ਵੱਲੋਂ ਇਹ ਗੱਲ ਸਾਫ਼ ਹੈ ਹੁਣ ਅ, ਕਿ ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਅ, ਨਸ਼ਾ ਵਾ ਜੋ ਨਹੀਂ ਰਹਿਣ ਦਿੱਤਾ ਜਾਵੇਗਾ। ਕ੍ਰਾਈਮ ਹੈ, ਕ੍ਰਾਈਮ ਨੂੰ ਜੜ੍ਹੋਂ ਖਤਮ ਕਰਨ ਦੀ ਤਿਆਰੀ ਹੋ ਰਹੀ ਹੈ ਔਰ ਇਹ ਘਰ ਵਾ ਜੋ ਢਾਇਆ ਗਿਆ ਸੀ, ਇਹ ਦੇਖ ਸਕਦੇ ਹੋ ਕਿ ਅ, ਜੋ ਇਹ ਇਲੀਗਲ ਜੋ ਕੰਸਟਰਕਸ਼ਨ ਵੀ ਸੀ, ਯਾਨੀ ਕਿ ਅ, ਜੋ ਇਹ ਜ਼ਮੀਨ ਹੈ ਇਲੀਗਲ ਤਰੀਕੇ ਦੇ ਨਾਲ ਇਹ ਨਿਰਮਾਣ ਉਸਾਰੀ ਹੈ ਜੋ ਕੀਤੀ ਗਈ ਸੀ, ਅ, ਸੋ ਉਹ ਵੀ ਢਾਈ ਗਈ ਹੈ। ਦੇਖ ਸਕਦੇ ਹੋ ਕਿ ਅ, ਜੋ ਇਹ ਦੋਨੋਂ ਪਾਸੇ ਨੇ ਘਰ ਦੇ ਜੋ ਕਿ ਢਾਏ ਗਏ ਸੀ ਔਰ ਇਹ ਸਰਕਾਰ ਦਾ ਜੋ ਪੀਲਾ ਪੰਜਾਬ ਹੈ ਪੰ- ਇੱਥੇ ਅ, ਜੋ ਚੱਲਦਾ ਦਿਖਾਈ ਦੇ ਰਿਹਾ ਵਾ ਔਰ ਲਗਾਤਾਰ ਇਹ ਚੀਜ਼ ਅ, ਜੋ ਕਿ ਬਾਰ-ਬਾਰ ਹੋਵੇਗੀ। ਔਰ ਅ, ਜੋ ਅ, ਆਲਾ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਅ, ਕਿ ਅ, ਜੋ ਅ, ਕਾਰਵਾਈ ਹੈ ਲਗਾਤਾਰ ਹੋ ਰਹੀ ਹੈ ਔਰ ਅ, ਜੋ ਪੰਜਾਬ ਦੇ ਵਿੱਚ ਇਹ ਚੀਜ਼ ਜੋ ਲਗਾਤਾਰ ਦੇਖਣ ਨੂੰ ਮਿਲ ਰਹੀ ਹੈ। ਜੀ ਸਰ, ਅ, ਜੋ ਇਹ ਕਾਰਵਾਈ ਕੀਤੀ ਗਈ ਹੈ ਜੀ।
ਲਾ ਲਓ, ਕੋਈ ਸਕਦੇ ਹੋ।
ਜੀ ਸਰ, ਅ, ਕਾਰਵਾਈ ਦੇ ਬਾਰੇ ਜ਼ਰੂਰ ਥੋੜ੍ਹਾ ਦੱਸੋ ਜੀ।
ਇਹ ਸਾਡੇ ਰੇਲਵੇ ਦੇ ਆਫੀਸਰ ਹੈ ਆਕਾਸ਼ਦੀਪ ਉਹਨਾਂ ਨੇ ਜਿਹੜੀ ਉਹਨਾਂ ਦੇ ਡਿਪਾਰਟਮੈਂਟ ਵੱਲੋਂ ਕਮਿਸ਼ਨਰ ਆਫ ਪੁਲਿਸ ਦੇ ਆਫਿਸ ਤੋਂ ਪੁਲਿਸ ਸਿਕਿਉਰਿਟੀ ਮੰਗੀ ਗਈ ਸੀ, ਜਿਹੜੀ ਉਹਨਾਂ ਦੀ ਦੱਸਣ ਮੁਤਾਬਿਕ ਵੀ ਸਾਡੇ ਜਿਹੜਾ ਰੇਲਵੇ ਦੀ ਜਗ੍ਹਾ ਦੇ ਉੱਤੇ ਗਲਤ ਇਲੀਗਲ ਇਨਕਰੋਚਮੈਂਟ ਕੀਤੀ ਹੈ।
ਜੀ। ਜੀ।
ਉਹਨੂੰ ਧਿਆਨ 'ਚ ਰੱਖਦੇ ਹੋਇਆਂ ਅਸੀਂ ਇਹਨਾਂ ਨੂੰ ਸਿਕਿਉਰਿਟੀ ਦਿੱਤੀ ਹੈ ਤੇ ਜਿਹੜਾ ਹੁਣ ਸਾਡੇ ਅਸੀਂ ਇਸ ਗੱਲ ਤੇ ਵੀ ਵਰਕਆਊਟ ਕੀਤਾ ਵੀ ਇੱਥੇ ਕੁਝ ਇਹੋ ਜਿਹੇ ਪਰਿਵਾਰ ਹੈ ਜਿਹੜੇ ਐਨਡੀਪੀਐਸ ਦੇ ਮੁਕੱਦਮੇ ਜਿਨ੍ਹਾਂ ਦੇ ਖਿਲਾਫ ਦਰਜ ਹੈ ਔਰ ਯੂਥ ਨੂੰ ਜਿਹੜਾ ਨਵੇਂ ਬੱਚਿਆਂ ਨੂੰ ਇਹ ਜ਼ਹਿਰ ਵੇਚ ਰਹੇ ਹੈ ਔਰ ਆਪਣੇ ਨਿੱਜੀ ਪੈਸੇ ਦੇ ਫਾਇਦੇ ਲਈ।
ਜੀ ਹੂੰ
ਤਾਂ ਅਸੀਂ ਇਸ ਗੱਲ ਨੂੰ ਧਿਆਨ 'ਚ ਰੱਖਦੇ ਹਾਂ, ਪਹਿਲ ਦੇ ਆਧਾਰ ਦੇ ਉੱਤੇ ਰੇਲਵੇ ਵਾਲਿਆਂ ਨੂੰ ਜਿਹੜਾ ਅਸੀਂ ਪੁਲਿਸ ਪ੍ਰੋਟੈਕਸ਼ਨ ਦਿੱਤੀ ਹੈ ਤੇ ਜੋ ਉਹ ਐਨਕਰੋਚਮੈਂਟ ਦੂਰ ਕਰਾ ਰਹੇ ਤੇ ਅਸੀਂ ਉਹਨਾਂ ਦੇ ਮੁਤਾਬਿਕ ਜਿਹੜੀ ਉਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰਾਂਗੇ।
ਜੀ ਸਰ, ਜੋ ਇਹ ਘਰ ਦੇ ਵਿੱਚ ਰਹਿ ਰਹੇ ਸੀਗੇ ਜਿਨ੍ਹਾਂ ਦੇ ਉੱਤੇ ਮੁਕੱਦਮੇ ਦਰਜ ਨੇ, ਉਹ ਪੁਲਿਸ ਦੀ ਗ੍ਰਿਫਤ 'ਚ ਨਹੀਂ ਜਾਂ ਫਿਰ ਗ੍ਰਿਫਤ ਤੋਂ ਬਾਹਰ ਚੱਲ ਰਹੇ ਨੇ?
ਇਹਨਾਂ ਦੀ ਜਿਹੜੀ ਮੇਨ ਲੇਡੀ ਸ਼ਿੰਦਰਪਾਲ ਹੈ, ਉਹ ਜਿਹੜਾ ਜੇਲ੍ਹ ਦੇ ਵਿੱਚ ਹੈ ਤੇ ਨਾਲ ਦੇ ਜਿਹੜੇ ਪਰਿਵਾਰ ਹੈ ਉਹ ਦੂਜੇ ਜਿਹੜੇ ਭੱਜੇ ਹੋਏ।
ਜੀ ਜੀ ਸਰ, ਉਹਨਾਂ ਦੀ ਅ, ਭਾਲ ਕੀਤੀ ਜਾ ਰਹੀ ਹੈ ਜੀ?
ਡੈਫੀਨੇਟਲੀ ਜਿਹੜੇ ਸਾਨੂੰ ਵਾਂਟਡ ਹੋਣਗੇ ਉਹਨਾਂ ਨੂੰ ਗ੍ਰਿਫਤਾਰ ਵੀ ਕਰਾਂਗੇ ਤੇ ਉਹਨਾਂ ਨੂੰ ਫਿਰ ਜੇਲ੍ਹ ਦੇ ਵਿੱਚ ਵੀ ਛੱਡ ਦਾਂਗੇ।
Thank you sir. ਸੋ ਬਿਲਕੁਲ ਅ, ਜੋ ਗੱਲਬਾਤ ਕੀਤੀ ਹੈ ਔਰ ਅ, ਜੋ ਇਹ ਅ, ਅ, ਜੋ ਘਰ ਹੈ ਇਸ ਵਕਤ ਜੋ ਕਿ ਅ, ਢਾਹਿਆ ਗਿਆ ਵਾ, ਐਨਡੀਪੀਐਸ ਦੇ ਅ, ਮਾਮਲੇ ਨੇ ਉਹ ਵੀ ਇਹਨਾਂ ਤੇ ਦਰਜ ਨੇ ਔਰ ਇਲੀਗਲ ਕੰਸਟਰਕਸ਼ਨ ਵੀ ਇਹਨਾਂ ਵੱਲੋਂ ਕੀਤੀ ਗਈ ਸੀ। ਰੇਲਵੇ ਦੀ ਜ਼ਮੀਨ ਹੈ, ਰੇਲਵੇ ਦੀ ਜ਼ਮੀਨ ਦੇ ਉੱਤੇ ਅ, ਜੋ ਇਹ ਕੰਸਟਰਕਸ਼ਨ ਇਹਨਾਂ ਵੱਲੋਂ ਅ, ਗੈਰ ਕਾਨੂੰਨੀ ਤਰੀਕੇ ਦੇ ਨਾਲ ਇਹ ਕੀਤੀ ਗਈ ਸੀ ਔਰ ਅ, ਜੋ ਤਸਵੀਰਾਂ ਨੇ ਹੁਣ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਔਰ ਅ, ਦੇਖ ਸਕਦੇ ਹੋ ਕਿ ਪੀਲਾ ਪੰਜਾ ਸਰਕਾਰ ਦਾ ਲਗਾਤਾਰ ਚੱਲਦਾ ਹੋਇਆ ਦਿਖਾਈ ਦੇ ਰਿਹਾ ਵਾ ਔਰ ਅ, ਜੋ ਇਹ ਪਹਿਲਾ ਮਾਮਲਾ ਨਹੀਂ ਹੈ, ਇਹ ਜਿਹੇ ਪਹਿਲਾਂ ਵੀ ਲੁਧਿਆਣੇ ਦੇ ਵਿੱਚ ਅ, ਕਈ ਜਗ੍ਹਾ ਦੇ ਉੱਤੇ ਹੁਣ ਪੀਲਾ ਪੰਜਾ ਸਰਕਾਰ ਦਾ ਚੱਲਦਾ ਹੋਇਆ ਦਿਖਾਈ ਦਿੱਤਾ ਸੀਗਾ ਔਰ ਅ, ਜੋ ਨਸ਼ਾ ਤਸਕਰ ਨੇ, ਹੁਣ ਇਹ ਗੱਲ ਸਾਫ਼ ਹੋ ਚੁੱਕੀ ਹੈ ਕਿ ਪੰਜਾਬ ਦੇ ਵਿੱਚ ਅ, ਜੋ ਇਹ ਤਸਕਰੀ ਹੈ ਜੋ ਹੁਣ ਬਹੁਤੀ ਦੇਰ ਨਹੀਂ ਚੱਲਣ ਵਾਲੀ ਹੈ ਔਰ ਕੁਝ ਦਿਨ ਪਹਿਲਾਂ ਹੀ ਉਹ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਬਿਆਨ ਇੱਕ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਸੀ ਕਿ ਜਾਂ ਤਾਂ ਅ, ਪੁ- ਤਸਕਰੀ ਬੰਦ ਕਰ ਦਿੱਤੀ ਜਾਵੇ ਜਾਂ ਫਿਰ ਪੰਜਾਬ ਛੱਡ ਦਿੱਤਾ ਜਾਵੇ। ਔਰ ਦੇਖ ਸਕਦੇ ਹੋ ਕਿ ਇਹ ਅ, ਜੋ ਦੂਸਰੇ ਘਰ ਦੀਆਂ ਤਸਵੀਰਾਂ ਨੇ ਜਿਸ ਦਾ ਕਿ ਅੰਦਰੋਂ ਲੋਕ ਲਗਾਇਆ ਹੋਇਆ ਸੀਗਾ ਔਰ ਇਸ ਦੇ ਬਾਵਜੂਦ ਅੰਦਰ ਕੋਈ ਅ, ਜੋ ਇਸ ਵਕਤ ਇੱਥੇ ਨਹੀਂ ਹੈ। ਘਰ ਦੇ ਇੱਥੇ ਜੋ ਸਦੱਸਿਆ ਨੇ ਉਹ ਅ, ਜੋ ਇਸ ਵਕਤ ਮੌਜੂਦ ਨਹੀਂ ਹੈ ਔਰ ਇਹ ਇਲੀਗਲ ਕੰਸਟਰਕਸ਼ਨ ਹੈ, ਤਸਕਰੀ ਇਹਨਾਂ ਵੱਲੋਂ ਅ, ਕੀਤੀ ਗਈ ਹੈ ਔਰ ਅ, ਜੋ ਲਗਾਤਾਰ ਅ, ਜੋ ਇਸ ਵਕਤ ਕਹਿ ਸਕਦੇ ਹਾਂ ਕਿ ਅ, ਅਜਿਹੀ ਅ, ਜੋ ਕੰਸਟਰਕਸ਼ਨ ਕਰਨ ਵਾਲਿਆਂ ਦੇ ਅ, ਜੋ ਪੁਲਿਸ ਦੀ ਜੋ ਪੀਲਾ ਪੰਜਾ ਹੈ, ਪੰਜਾਬ ਸਰਕਾਰ ਦਾ ਪੀਲਾ ਪੰਜਾ ਹੈ, ਉਹ ਅ, ਜੋ ਹੁਣ ਬਹੁਤੀ ਦੇਰ ਜੋ ਪੀਲਾ ਪੰਜਾ ਹੈ ਇਹਨਾਂ ਤਸਕਰਾਂ ਨੂੰ ਹੁਣ ਜੀਣ ਨਹੀਂ ਦੇਵੇਗਾ, ਯਾਨੀ ਕਿ ਉਹਨਾਂ ਦੇ ਉੱਤੇ ਕਾਰਵਾਈ ਲਗਾਤਾਰ ਹੁੰਦੀ ਰਹੇਗੀ। ਅ, ਜੋ ਅਜਿਹੀ ਗਤੀਵਿਧੀਆਂ ਹੋ ਰਹੀਆਂ ਨੇ, ਜੋ ਮਾੜੇ ਅਨਸਰ ਨੇ ਸਮਾਜ ਦੇ, ਉਹਨਾਂ ਦੇ ਉੱਤੇ ਹੁਣ ਨਕੇਲ ਕੱਸਣ ਦੇ ਲਈ ਮਾਨ ਸਰਕਾਰ, ਪੰਜਾਬ ਸਰਕਾਰ ਔਰ ਅ, ਜੋ ਪੁਲਿਸ ਪ੍ਰਸ਼ਾਸਨ ਹੈ ਉਸ ਦੇ ਵੱਲੋਂ ਹੁਣ ਸਖਤ ਕਾਰਵਾਈ ਕੀਤੀ ਜਾਵੇਗੀ। ਔਰ ਇਹ ਗੱਲ ਹੈ ਜੋ ਕਿ ਹੁਣ ਤਸਵੀਰਾਂ ਦੇ ਰਾਹੀਂ ਵੀ ਸਿੱਧੇ ਤੌਰ ਤੇ ਦੇਖਣ ਨੂੰ ਮਿਲ ਰਹੀ ਹੈ ਕਿ ਇਹ ਕਾਰਵਾਈ ਹੈ ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਲਗਾਤਾਰ ਚੱਲਦੀ ਰਹੇਗੀ। ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।